ਵਾਹਿਗੁਰੂ ਜੀ ਕੀ ਫਤਿਹ। ਜਗਤ ਦੀ ਝਲਕ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਅਸੀਂ ਜਿਹੜੇ ਬੱਚੇ ਛੋਟੇ ਛੋਟੇ ਜਿਹੜੇ ਟਿਊਸ਼ਨ ਪੜ੍ਹ ਰਹੇ ਨੇ, ਇਹਨਾਂ ਦੇ ਨਾਲ ਸਪੈਸ਼ਲ ਗੱਲਬਾਤ ਕਰਾਂਗੇ। ਨਾਰਮਲੀ ਦਿਨਾਂ ਦੇ ਵਿੱਚ ਇਹ ਬੱਚੇ ਜਿਹੜੇ ਨੇ ਆਪਣੇ ਸਕੂਲ ਦਾ ਕੰਮ ਕਰਦੇ ਨੇ ਆਪਣੀ ਟੀਚਰ ਦੇ ਕੋਲੋਂ, ਪਰ ਅੱਜ ਗੁਰਮਤਿ ਦੇ ਅਨੁਸਾਰ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡਾ ਆਪਸੀ ਜਿਹੜਾ ਵਾ ਤਾਲਮੇਲ ਗੱਲਾਂ ਬਾਤਾਂ ਦਾ ਰਹੇਗਾ ਕਿ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਸ਼ਹੀਦੀ ਦਿਹਾੜੇ ਕਿਹੜੇ ਸਬੰਧ ਦੇ ਵਿੱਚ ਚੱਲ ਰਹੇ ਨੇ, ਕਿਹੜੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਸੀਗੇ, ਕਿੱਥੋਂ ਗੁਰੂ ਸਾਹਿਬ ਜੀ ਚੱਲੇ ਸੀਗੇ। ਸੋ ਜਿਹੜੇ ਵੀ ਸਾਡੇ ਮਨ ਦੇ ਜਿਹੜੇ ਆ ਉਹ ਸਵਾਲ ਹੋਣਗੇ, ਬੱਚਿਆਂ ਦੇ ਨਾਲ ਕਰਾਂਗੇ। ਬੱਚੇ ਕਿੰਨਾ ਕੁ ਸਹੀ ਉੱਤਰ ਦੇ ਪਾਉਂਦੇ ਨੇ। ਬੱਚੇ ਜਿਹੜੇ ਆ ਦੁਨਿਆਵੀ ਵਿੱਦਿਆ ਦੇ ਨਾਲ ਦੀ ਨਾਲ ਕੋਈ ਗੁਰਮਤਿ ਦੀ ਵਿੱਦਿਆ ਦੇ ਬਾਰੇ ਵੀ ਜਾਣਕਾਰੀ ਰੱਖਦੇ ਆ ਕਿ ਜਾਂ ਨਹੀਂ ਰੱਖਦੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਇਹਨਾਂ ਨਾਲ ਬੱਚੇ ਨਾਲ, ਕੱਲੇ ਕੱਲੇ ਬੱਚੇ ਦੇ ਨਾਲ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਂ ਪੁੱਤਰਾ?
ਸਿਮਰਜੀਤ।
ਸਿਮਰਜੀਤ ਕੌਰ, ਲਿਵਲੀਨ ਕੌਰ, ਇਹ ਬੇਟੀ ਮੇਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਂ ਪੁੱਤ?
ਨਵਰੀਤ ਕੌਰ।
ਨਵਰੀਤ ਕੌਰ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸੁਮਨਦੀਪ ਕੌਰ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸੁਖਮਨਜੀਤ ਕੌਰ। ਕੀ ਨਾਂ ਪੁੱਤਰਾ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਏਕਮ।
ਏਕਮ। ਫਤਿਹ ਦੀ ਸਾਂਝ ਪੁੱਤ ਪਾਈ ਦੀ ਹੁੰਦੀ ਆ। ਪੂਰਾ ਨਾਂ ਕੀ, ਏਕਮ ਕੌਰ ਕਿ ਕੱਲਾ ਏਕਮ? ਏਕਮਜੀਤ ਕੌਰ। ਕੀ ਨਾਂ ਪੁੱਤਰਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੱਸ ਦਿਓ ਪੁੱਤ, ਕੀ ਨਾਂ ਦਾ?
ਗਗਨਦੀਪ।
ਗਗਨਦੀਪ ਕੌਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕੋਮਲਜੀਤ ਕੌਰ।
ਕੋਮਲਜੀਤ ਕੌਰ, ਵੈਰੀ ਗੁੱਡ, ਬਹੁਤ ਵਧੀਆ ਨਾਂ ਬੱਚੀ ਦਾ। ਹਾਂਜੀ ਪੁੱਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਂ ਪੁੱਤਰਾ?
ਗੁਰਸਿਮਰਨਜੀਤ ਸਿੰਘ।
ਗੁਰਸਿਮਰਨਜੀਤ ਸਿੰਘ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੀ ਨੇ ਆਪੇ ਫਤਿਹ ਬੁਲਾਈ ਹੈ। ਕੀ ਨਾਂ ਪੁੱਤਰਾ?
ਖੁਸ਼ਮੀਤ ਕੌਰ।
ਖੁਸ਼ਮੀਤ ਕੌਰ। ਇੱਥੇ ਆ ਪੁੱਤ, ਸਾਹਮਣੇ ਆ, ਇੱਥੇ, ਇੱਥੇ ਆ, ਇੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਂ ਪੁੱਤਰਾ?
ਸੁਮਨਮੀਤ ਸਿੰਘ।
ਸੁਮਨਮੀਤ ਸਿੰਘ ਬੱਚੇ ਦਾ ਨਾਮ ਆ। ਸੋ ਜਿਹੜਾ ਵਾ, ਵੱਡੇ ਬੱਚਿਆਂ ਨੂੰ ਪਹਿਲਾਂ ਸਟਾਰਟ ਕਰੀਏ ਕਿ ਜਾਂ ਛੋਟੇ ਵਾਲਾ ਕਰੀਏ? ਤੁਸੀਂ ਦੱਸੋ, ਹੱਥ ਖੜੇ ਕਰੋ। ਇਧਰੋਂ ਸਟਾਰਟ ਕਰੀਏ ਪਹਿਲਾਂ ਕਿ ਇਧਰੋਂ ਸਟਾਰਟ ਕਰੀਏ? ਹੱਥ ਖੜੇ ਕਰੋ ਨਾ, ਇਦਾਂ ਕੀ ਪਤਾ ਲੱਗੂ ਕੈਮਰੇ ਵਿੱਚ। ਤੁਹਾਡੇ ਵੱਲੋਂ ਸਟਾਰਟ ਕਰੀਏ। ਅੱਛਾ, ਵੋਟਾਂ ਵੇਖ ਲੈਣੇ ਆਪਾਂ, ਵੱਡੇ ਬੱਚੇ ਦੇ ਹੱਥ ਜ਼ਿਆਦਾ ਖੜੇ ਹੁੰਦੇ ਕਿ ਛੋਟਿਆਂ ਦੇ ਹੁੰਦੇ ਆ? ਪੰਜ, ਪੰਜ ਹੀ ਉਧਰੋਂ, ਪੰਜ ਹੀ ਉਧਰੋਂ ਆ, ਹੈਨਾ? ਚਲੋ, ਐਨੀਵੇ, ਆਪਾਂ ਛੋਟਿਆਂ ਨੂੰ ਪਹਿਲਾਂ ਮੌਕਾ ਦਿੰਨੇ ਆ, ਫਿਰ ਆਪਾਂ ਵੱਡਿਆਂ ਵੱਲ ਆ ਜਾਂਗੇ, ਹੈਨਾ? ਛੋਟੇ ਬੱਚੇ ਪਿਆਰੇ ਹੁੰਦੇ ਆ। ਠੀਕ ਹੈ, ਸਭ ਤੋਂ ਪਹਿਲਾਂ ਇੱਥੇ ਆਓ ਜੀ। ਕੀ ਨਾਮ ਸੀ ਆਪਣਾ?
ਸੁਮਨਮੀਤ ਸਿੰਘ।
ਸੁਮਨਮੀਤ ਸਿੰਘ ਜੀ। ਸੁਮਨਮੀਤ ਜੀ, ਆ ਜਿਹੜੇ ਦਿਨ ਚੱਲ ਰਹੇ, ਇਹਨਾਂ ਬਾਰੇ ਪਤਾ ਤੁਹਾਨੂੰ? ਓਕੇ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਬਾਰੇ ਪਤਾ ਹੈ? ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਬਾਰੇ, ਕਿੰਨੇ ਸਾਹਿਬਜ਼ਾਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਚਲੋ ਕੋਈ ਨਹੀਂ। ਮੂਲ ਮੰਤਰ ਸਾਹਿਬ ਦਾ ਪਾਠ ਆਉਂਦਾ? ਹਾਂਜੀ, ਉੱਚੀ ਸਾਰੀ ਸੁਣਾਓ ਜਿਹੜੀ ਕੈਮਰੇ ਦੇ ਵਿੱਚ ਵੱਜ ਜਾਵੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਬੇਟਾ, ਕੀ ਨਾਂ?
ਖੁਸ਼ਮੀਤ ਕੌਰ।
ਖੁਸ਼ਮੀਤ ਕੌਰ। ਖੁਸ਼ਮੀਤ ਕੌਰ ਜੀ, ਤੁਹਾਨੂੰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਦੇ ਨਾਮ ਦਾ ਪਤਾ? ਸਿਰਫ ਵੱਡੇ ਸਾਹਿਬਜ਼ਾਦੇ ਬੋਲਿਓ।
ਸਾਹਿਬਜ਼ਾਦਾ ਦਇਆ ਸਿੰਘ ਜੀ।
ਨਹੀਂ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਤਾਂ ਪੰਜ ਪਿਆਰਿਆਂ ਦੇ ਨਾਮ ਲੈ ਰਹੇ ਹੋ ਤੁਸੀਂ।
ਸਾਹਿਬਜ਼ਾਦੇ।
ਚਲੋ, ਜਪਜੀ ਸਾਹਿਬ ਦੀ ਇੱਕ ਪੌੜੀ ਦਾ ਪਾਠ ਆਉਂਦਾ? ਪੂਰੀ ਇੱਕ ਪੌੜੀ ਦਾ ਸੁਣਾਇਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਹਿ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਬੋਲੇ ਸੋ ਨਿਹਾਲ। ਕੀ ਨਾਂ ਪੁੱਤਰਾ?
ਗੁਰਸਿਮਰਨਜੀਤ ਸਿੰਘ।
ਹਾਂਜੀ?
ਗੁਰਸਿਮਰਨਜੀਤ ਸਿੰਘ।
ਠੀਕ ਹੈ। ਕੀ ਦੱਸੋਗੇ ਤੁਸੀਂ ਗੁਰਮਤਿ ਦੇ ਬਾਰੇ, ਬਾਬਾ ਜੀ ਦੇ ਬਾਰੇ? ਬਾਬਾ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੇ ਨਾਮ ਦੇ ਬਾਰੇ ਪਤਾ? ਬੋਲਿਓ।
ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਵੈਰੀ ਗੁੱਡ। ਬੋਲੇ ਸੋ ਨਿਹਾਲ। ਇਹ ਬੱਚੇ ਨੇ ਚਾਰੇ ਸਾਹਿਬਜ਼ਾਦੇ ਦੱਸਤੇ ਸੀ, ਮੈਂ ਦੋ ਪੁੱਛੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਪੁੱਤਰਾ?
ਕਮਲਜੀਤ ਕੌਰ।
ਕੋਮਲ?
ਕਮਲਜੀਤ ਕੌਰ।
ਕਮਲਜੀਤ ਕੌਰ। ਹਾਂਜੀ ਕਮਲਜੀਤ ਜੀ, ਤੁਸੀਂ ਜਿਹੜਾ ਵਾ ਚਾਰ ਸਾਹਿਬਜ਼ਾਦਿਆਂ ਦੇ ਪਿਤਾ ਜੀ ਦੇ ਨਾਮ ਦਾ ਪਤਾ ਤੁਹਾਨੂੰ? ਨਹੀਂ ਪਤਾ? ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦਾ ਪਤਾ? ਚਲੋ, ਮੂਲ ਮੰਤਰ ਸਾਹਿਬ ਦਾ ਪਾਠ ਆਉਂਦਾ? ਸੁਣਾ ਦਿਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੀ ਨਾਂ ਹੈ? ਗਗਨ?
ਹਾਂਜੀ।
ਗਗਨ, ਤੁਸੀਂ ਸਤਿਨਾਮ ਵਾਹਿਗੁਰੂ ਬੋਲ ਲੈਂਦੇ ਹੋ? ਬੋਲਿਓ।
ਏਕ ਓੰਕਾਰ ਸਤਿ।
ਨਹੀਂ, ਸਤਿਨਾਮ ਵਾਹਿਗੁਰੂ ਪੁੱਤ ਪੁੱਛਿਆ ਤੈਨੂੰ, ਮੈਨੂੰ ਪਤਾ ਤੂੰ ਅਜੇ ਏਡੀ ਵੱਡੀ ਉਮਰ ਨਹੀਂ ਤੇਰੀ। ਸਤਿਨਾਮ ਵਾਹਿਗੁਰੂ ਪੁੱਛਿਆ, ਬੋਲ ਲੈਂਦੇ ਹੋ? ਬੋਲਿਓ।
ਏਕ ਓੰਕਾਰ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਚਲੋ ਕੋਈ ਨਹੀਂ। ਇਹ ਕਿਹਦੀ ਹੈ ਭੈਣ?
ਮੇਰੀ ਹੈ ਜੀ।
ਪੁੱਤ, ਸਿਖਾਇਆ ਕਰ ਭੈਣ ਆਪਣੀ ਨੂੰ ਵੀ, ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ ਸਾਹਿਬ ਦਾ ਪਾਠ ਆਉਂਦਾ? ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦਿ।
<laughs> ਨਹੀਂ ਪਤਾ, ਅਕਾਲ ਮੂਰਤ। ਚਲੋ, ਸਤਿਨਾਮ ਵਾਹਿਗੁਰੂ ਜਾਪ ਆਉਂਦਾ? ਸਤਿਨਾਮ ਵਾਹਿਗੁਰੂ। ਕੀ ਨਾਂ ਤੇਰਾ?
ਏਕਮ।
ਹਾਂਜੀ?
ਏਕਮ।
ਏਕਮ। ਛੋਟੇ ਸਾਹਿਬਜ਼ਾਦੇ ਦੇ ਨਾਮ ਦਾ ਪਤਾ? ਚਲੋ, ਇਹ ਕਿਹਦੀ ਬੱਚੀ ਆ? ਤੇਰੀ ਭੈਣ ਆ? ਸਿਖਾਇਆ ਕਰ ਇਹਨੂੰ ਚੰਗਾ। ਇਹਦੇ ਵੀ ਆ, ਤੁਹਾਡਾ ਭਲਾ ਜੇ ਤੁਹਾਡਾ। ਕੀ ਨਾਂ ਪੁੱਤਰਾ?
ਸੁਖਮਨਜੀਤ ਕੌਰ।
ਸੁਖਮਨਜੀਤ ਕੌਰ, ਸਭ ਤੋਂ ਪਹਿਲਾਂ ਤੈਨੂੰ ਪਨਿਸ਼ਮੈਂਟ ਹੈ ਕਿ ਛੋਟੀ ਭੈਣ ਨੂੰ ਜ਼ਰੂਰ ਸਿਖਾਇਆ ਕਰ ਕੁਛ ਨਾ ਕੁਛ, ਠੀਕ ਹੈ?
ਸਿਖਾਉਣੀ ਹੈ ਅੰਕਲ ਜੀ।
ਸਿਖਾਉਂਦੇ ਜੇ? ਕਿਹੜੀ ਕਲਾਸ 'ਚ ਪੜ੍ਹਦੀ ਮੇਰੇ ਪੁੱਤ?
8th।
8th class ਵਿੱਚ। ਕੀ ਨਾਂ ਦੱਸਿਆ?
ਸੁਖਮਨਜੀਤ।
ਸੁਖਮਨਜੀਤ ਜਿਹੜੀ ਆ 8ਵੀਂ ਕਲਾਸ ਦੀ ਵਿਦਿਆਰਥੀ ਹੈਗੀ ਹੈ। ਅੱਜ ਇਹਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਸਪੈਸ਼ਲ ਹੁਣ ਦਿਨ ਚੱਲ ਰਹੇ ਨੇ, ਇਹ ਦਿਨ ਜਿਹੜੇ ਕਿੱਡੇ ਸਿੱਖਾਂ ਵਾਸਤੇ ਮਹੱਤਵਪੂਰਨ ਹੈਗੇ ਨੇ। ਅੱਜ ਦਾ ਕਿਹੜਾ ਦਿਨ ਹੈਗਾ ਏ?
ਅੱਜ 9 ਪੋਹ ਆ ਤੇ
ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ, ਉਹਨਾਂ ਦੇ ਚਾਰ ਸਾਹਿਬਜ਼ਾਦੇ ਸੀਗੇ, ਠੀਕ ਹੈ? ਚਾਰ ਸਾਹਿਬਜ਼ਾਦਿਆਂ ਵਿੱਚੋਂ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਕਿੰਨੀ ਸੀ?
ਇੱਕ ਜ਼ੋਰਾਵਰ ਸਿੰਘ ਜੀ ਦੀ ਸੀ 9 ਤੇ ਫਤਿਹ ਸਿੰਘ ਜੀ ਦੀ ਸੀ 7।
ਵੈਰੀ ਗੁੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਪੁੱਤਰਾ?
ਸੀਰਤ ਕੌਰ।
ਸੀਰਤ ਕੌਰ ਜੀ, ਜਿਹੜੇ ਆਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦੇ ਬਾਰੇ ਕੋਈ ਜਾਣਕਾਰੀ ਹੈਗੀ ਆ? ਕਿਉਂ ਅਨਮੋਲ ਦਿਨ ਹੈਗੇ ਨੇ ਸਿੱਖਾਂ ਵਾਸਤੇ?
ਹਾਂਜੀ, ਅੱਜ ਦਿਨ ਸ਼ਹੀਦੀ ਦਿਹਾੜੇ ਚੱਲਣ ਡਿਆ ਗੁਰੂ
ਕੀ ਨਾਮ ਦੱਸਿਆ ਬੇਟੀ ਨੇ?
ਸੀਰਤ ਕੌਰ।
ਸੀਰਤ ਕੌਰ। ਸੀਰਤ ਕੌਰ ਪੁੱਤ, ਕੌਨਫੀਡੈਂਸ ਦੇ ਨਾਲ ਦੱਸ ਕੈਮਰੇ ਦੇ ਸਾਹਮਣੇ, ਕੋਈ ਵੀ ਝਿਜਕਣ ਦੀ ਲੋੜ ਨਹੀਂ ਹੈਗੀ। ਇਹ ਦਿਨ ਜਿਹੜੇ ਨੇ ਤਾਂ ਮਹੱਤਵਪੂਰਨ ਹੈਗੇ ਆ ਕਿ ਸਾਡੇ ਗੁਰੂ ਸਾਹਿਬਾਨ ਦੇ ਬੱਚਿਆਂ ਨੇ, ਗੁਰੂ ਸਾਹਿਬ ਦੇ ਪਰਿਵਾਰ ਨੇ, ਗੁਰੂ ਸਾਹਿਬ ਦੇ ਨਾਲ ਸਿੰਘਾਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਔਰ ਸ਼ਹੀਦੀ ਦਿਨ ਚੱਲ ਰਹੇ ਨੇ, ਇਸ ਕਰਕੇ ਮਹੱਤਵਪੂਰਨ ਨੇ। ਠੀਕ ਹੈ, ਕੱਲ ਨੂੰ 22 ਤਰੀਕ ਜਿਹੜੀ ਨਿਕਲ ਕੇ ਗਈ ਸੀਗੀ, ਕੱਲ ਨੂੰ 22 ਤਰੀਕ 8 ਪੋਹ?
ਹਾਂਜੀ।
8 ਪੋਹ ਨੂੰ ਸਪੈਸ਼ਲ ਦਿਨ ਕਿਹੜਾ ਸੀ?
ਬਾਬਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਸੀ।
ਵੈਰੀ ਗੁੱਡ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੱਚੀ ਸਭ ਤੋਂ ਵੱਡੀ ਹੈ, ਇਹਨੂੰ ਨਾ ਆਪਾਂ ਔਖੇ ਔਖੇ ਸਵਾਲ ਪੁੱਛਣੇ ਹੁਣ। ਦੱਸ ਪਾਊਗੀ? ਅੱਛਾ, ਵੱਡੀ ਹੈ?
ਹਾਂਜੀ।
ਓਕੇ, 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 ਠੀਕ ਹੈ। ਚਲੋ ਕੋਈ ਨਹੀਂ, ਉਹਦਾ ਮੌਕਾ ਨਿਕਲ ਗਿਆ, ਹੈ ਨਾ? ਅੱਛਾ ਪੁੱਤ, ਇਹ ਦੱਸੋ ਵੀ ਜਿਹੜੇ ਆ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅੱਜ ਕਿੰਨਾ ਪੋਹ ਹੈ?
ਅੱਜ 9 ਪੋਹ।
ਅੱਜ 9 ਪੋਹ ਆ। ਔਰ ਸ਼ਹੀਦੀ ਦਿਹਾੜੇ ਕਿੰਨੀ ਤਰੀਕ ਨੂੰ ਸਟਾਰਟ ਹੋਏ ਸੀ?
20 ਤਰੀਕ, 12ਵਾਂ ਮਹੀਨਾ, 6 ਪੋਹ ਨੂੰ।
6 ਪੋਹ ਨੂੰ। ਖਾਲਸੇ ਦੀ ਮਾਤਾ ਦਾ ਕੀ ਨਾਂ ਸੀ?
ਮਾਤਾ ਜੀਤੋ ਜੀ।
ਖਾਲਸੇ ਦੀ ਮਾਤਾ।
ਮਾਤਾ ਸਾਹਿਬ ਕੌਰ ਜੀ।
ਮਾਤਾ ਸਾਹਿਬ।
ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮਾਤਾ ਸਾਹਿਬ ਕੌਰ ਨੂੰ ਰਹਿੰਦੀ ਦੁਨੀਆ ਤੱਕ ਖਾਲਸੇ ਦੀ ਮਾਂ ਦੇ ਨਾਲ ਪੁਕਾਰਿਆ ਜਾਏਗਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੇ ਨਾਮ ਦੇ ਨਾਲ?
ਸ਼੍ਰੀ ਗੁਰੂ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਜੀ ਦੇ ਨਾਲ। Very good. ਅੱਛਾ, ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ, ਉਹ ਕਿੰਨੀ ਤਰੀਕ ਨੂੰ ਜਿਹੜਾ ਉਹਨਾਂ ਨੇ ਕਿਲ੍ਹਾ ਛੱਡਿਆ ਸੀਗਾ?
6 ਪੋਹ ਨੂੰ, 20 ਤਰੀਕ 12ਵਾਂ ਮਹੀਨਾ।
ਠੀਕ ਹੈ। ਪਰਿਵਾਰ ਕਿੰਨੀ ਤਰੀਕ ਨੂੰ ਵਿਛੜਿਆ ਸੀ?
7 ਪੋਹ, 21 ਤਰੀਕ 12ਵਾਂ ਮਹੀਨਾ।
ਕਿੱਥੇ ਵਿਛੋੜਾ ਹੋਇਆ ਸੀ?
ਸਰਸਾ ਨਦੀ ਤੇ।
Very good. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਲਿਵਲੀਨ ਕੌਰ ਜੀ, ਤੁਸੀਂ ਦੱਸੋ ਹੁਣ। ਤੁਹਾਨੂੰ ਤਾਂ ਮੈਂ ਔਖੇ ਔਖੇ ਸਵਾਲ ਪੁੱਛੂੰ ਹੁਣ, ਕਿਉਂਕਿ ਸਾਰਿਆਂ ਨੇ ਆਖਣਾ ਇਹਦੀ ਬੇਟੀ ਹੈ, ਪਤਾ ਨਹੀਂ ਇਹਨੇ ਸਿਖਾਇਆ ਉਹਦੇ, ਜੇ ਸਿਖਾਇਆ ਵੀ ਉਹਦੀ ਯਾਦ ਹੈਗਾ ਕਿ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ?
ਵਾਹਿਗੁਰੂ ਜੀ ਕੀ ਫਤਿਹ। ਚਾਰ।
ਵੱਡੇ ਸਾਹਿਬਜ਼ਾਦਿਆਂ ਦਾ ਨਾਮ ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
Very good. ਛੋਟੇ ਸਾਹਿਬਜ਼ਾਦਿਆਂ ਦਾ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਕਿੰਨੀ ਸੀ? ਬਾਬਾ ਫਤਿਹ ਸਿੰਘ ਜੀ ਦੀ ਉਮਰ ਕਿੰਨੀ ਸੀ?
ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਸੀ 9 ਸਾਲ, ਬਾਬਾ ਫਤਿਹ ਸਿੰਘ ਜੀ ਦੀ ਉਮਰ ਸੀ 7 ਸਾਲ।
Very good. ਅੱਛਾ, ਖਾਲਸੇ ਦੀ ਮਾਤਾ ਦਾ ਕੀ ਨਾਂ ਸੀ?
ਖਾਲਸੇ ਦੀ ਮਾਤਾ ਦਾ ਨਾਮ?
ਹਾਂਜੀ।
ਭੁੱਲ ਗਿਆ ਉਹ।
ਫਸ ਗਈ। ਮਾਤਾ ਸਾਹਿਬ ਕੌਰ ਜੀ।
ਮਾਤਾ ਸਾਹਿਬ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤ ਜੀ, ਤੁਸੀਂ ਦੱਸੋ ਹੁਣ, ਅੱਜ ਕਿੰਨਾ ਪੋਹ ਹੈ?
ਅੱਜ 9 ਪੋਹ ਹੈ।
ਠੀਕ ਹੈ। ਕੱਲ੍ਹ 8 ਪੋਹ ਨੂੰ ਸਪੈਸ਼ਲ ਦਿਨ ਕਿਹੜਾ ਸੀ?
ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ।
ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਅੱਛਾ, ਇੱਕ ਤਾਂ ਆਪਾਂ ਕਿਸੇ ਨੂੰ ਪੁੱਛਿਆ ਹੀ ਨਹੀਂ, ਆਪਾਂ ਹੁਣ ਇੱਕ ਤੁਹਾਨੂੰ ਰਲ ਕੇ ਸਾਰਿਆਂ ਨੂੰ ਮਿਲ ਕੇ ਸਵਾਲ ਪੁੱਛ ਲੈਂਦੇ ਆ, ਕੱਲੇ ਕੱਲੇ ਨੂੰ ਪੁੱਛਾਂਗੇ। ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਕਦੋਂ ਆ?
13 ਪੋਹ।
ਕੌਨਫੀਡੈਂਸ ਨਾਲ ਦੱਸੋ ਨਾ।
13 ਪੋਹ।
13 ਪੋਹ।
13 ਪੋਹ, 27 ਤਰੀਕ 12ਵਾਂ ਮਹੀਨਾ।
13 ਪੋਹ। 13 ਪੋਹ, 27 ਤਰੀਕ 12ਵਾਂ ਮਹੀਨਾ।
ਸਾਰੇ ਇੱਕ ਦੂਜੇ ਦੀ ਰੀਸ ਨਾਲ ਤਾਂ ਨਹੀਂ ਦੱਸੀ ਜਾ ਰਿਹਾ ਕਿ ਬਿਲਕੁਲ ਸਹੀ ਹੈ? ਕੌਨਫੀਡੈਂਸ ਨਾਲ ਦੱਸ ਰਹੇ ਹੋ, ਬਿਲਕੁਲ ਸਹੀ ਹੈ? ਲਾ ਦਿਓ ਜੈਕਾਰਾ ਇੱਕ ਵਾਰੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।